ਵਰਲਾ ਮਹਰਲਾ ਗੁਰੂ ਕਾ ਬਖਸ਼ਿਆ ਹੋਇਆ ਤਿਉਹਾਰ ਹੈ ਔਰ ਬੜੀਆਂ ਸੰਗਤਾਂ ਉਥੇ ਸੇਵਾ ਕਰਦੀਆਂ ਨੇ ਕੋਈ ਲੰਗਰਾਂ ਦੀ ਸੇਵਾ ਕਰਦਾ ਕੋਈ ਜੋੜਿਆਂ ਦੀ ਸੇਵਾ ਕਰਦਾ ਕੋਈ ਟਰਾਂਸਪੋਰਟ ਦੀ ਸੇਵਾ ਕਰਦਾ ਕੋਈ ਮੈਡੀਕਲ ਦੀ ਸੇਵਾ ਕਰਦਾ ਔਰ ਬਹੁਤ ਸੰਗਤਾਂ ਚਾਤ ਤੇ ਸ਼ਰਧਾ ਦੇ ਨਾਲ ਲਤਮਸਤਕ ਹੋਣ ਵਾਸਤੇ ਲੱਖਾਂ ਦੀ ਗਿਣਤੀ ਵਿੱਚ ਜਾਂਦੀਆਂ ਦੇਸ਼ ਵਿਦੇਸ਼ ਤੋਂ ਸੰਗਤਾਂ ਪਹੁੰਚਦੀਆਂ ਨੇ ਦੇਸ਼ ਵਿਦੇਸ਼ ਦਾ ਮੀਡੀਆ ਉਥੇ ਪਹੁੰਚਦਾ ਪਰ ਇੱਕ ਬੇਨਤੀ ਹਰ ਵਾਰ ਕੀਤੀ ਜਾਂਦੀ ਹੈ ਔਰ ਇੱਕ ਸੰਗਤ ਦੇ ਵਿੱਚ ਬੜੀ ਵੱਡੀ ਇਸ ਗੱਲ ਦੀ ਸ਼ਿਕਾਇਤ ਵੀ ਹੈ ਕਿ ਜਿਹੜੇ ਹੁੱਲੜਬਾਜ਼ ਸਾਡੇ ਵੀਰ ਸਾਡੇ ਬੱਚੇ ਨੌਜਵਾਨ ਮੋਟਰਸਾਈਕਲਾਂ ਤੇ ਛੱਡ ਕੇ ਤਿੰਨ ਤਿੰਨ ਚਾਰ ਚਰ ਜਣੇ ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਉਹਨਾਂ ਦੇ ਪਟਾਕੇ ਪਾਉਂਦੇ ਹੋਏ ਜਾਂ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਸਪੀਕਰ ਲਾ ਕੇ ਉੱਚੀ ਆਵਾਜ਼ ਵਿੱਚ ਜਿਹੜਾ ਸ਼ੋਰ ਪ੍ਰਦੂਸ਼ਣ ਹੈ ਉਹ ਕਰਦੇ ਹੋਏ ਹੁੱਲੜਬਾਜੀ ਕਰਦੇ ਹੋਏ ਅਨੰਦਪੁਰ ਸਾਹਿਬ ਜਾਂਦੇ ਨੇ ਉਹਨਾਂ ਨੂੰ ਬੇਨਤੀ ਹੈ ਇਹ ਇਤੋਂ ਗਰੇਜ ਕਰੋ ਕਿਉਂਕਿ ਕਈ ਵਾਰ ਉਸ ਹੁੱਲੜਬਾਜੀ ਵਿੱਚ ਬਹੁਤ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ ਲੋਕਾਂ ਦੇ ਜਵਾਨ ਪੁੱਤ ਬੱਚੇ ਕਈ ਵਾਰ ਐਕਸੀਡੈਂਟ ਹੋ ਕੇ ਜਾਂ ਕਿਸੇ ਕਾਰਨ ਕਰਕੇ ਮੌਤ ਦੇ ਮੂੰਹ ਵਿੱਚ ਜਾ ਪੈਂਦੇ ਨੇ ਔਰ ਲੋਕਾਂ ਨੂੰ ਪਰੇਸ਼ਾਨੀ ਵੀ ਹੁੰਦੀ ਹੈ ਕਈ ਵਾਰ ਇਹਨਾਂ ਚੀਜ਼ਾਂ ਦੇ ਵਿੱਚ ਜ਼ਖਮੀ ਵੀ ਹੋ ਜਾਂਦੇ ਨੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਾਵਨ ਤਿਉਹਾਰ ਤੇ ਕਿਸੇ ਪ੍ਰਕਾਰ ਦੀ ਕੋਈ ਵੀ ਉਲੜਬਾਜੀ ਨਾ ਕਰਕੇ ਚਲਕੇ ਤਰਪਾਸ਼ਾ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ ਔਰ ਲੰਗਰ ਲਾਉਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕੋਈ ਵੀ ਐਸਾ ਮਟੀਰੀਅਲ ਲੰਗਰ ਦੇ ਵਿੱਚ ਨਾ ਵਰਤਿਆ ਜਾਏ ਜਿਸ ਕਾਰਨ ਕਰਕੇ ਜਿਹੜਾ ਵਾਤਾਵਰਣ ਹੈ ਉਹ ਪ੍ਰਦੂਸ਼ਿਤ ਹੋਵੇ ਵਾਤਾਵਰਣ ਪ੍ਰਦੂਸ਼ਿਤ ਨਹੀਂ ਕਰਨਾ ਜਿਹੜੇ ਡਿਸਪੋਜ਼ੇਬਲ ਦੀ ਵਰਤੋਂ ਕਰਨੀ ਹੈ ਉਹ ਉਹ ਡਿਸਪੋਜ਼ੇਬਲ ਵਰਤਿਆ ਜਾਏ ਕਿ ਜਿਸ ਤੇ ਵਰਤਨ ਦੇ ਨਾਲ ਕੋਈ ਜਿਹੜਾ ਧਰਤੀ ਉਹਦਾ ਜਿਹੜਾ ਵਾਤਾਵਰਣ ਹੈ ਜੋ ਖਰਾਬ ਨਾ ਹੋਵੇ ਔਰ ਲੰਗਰਾਂ ਦੇ ਵਿੱਚ ਜਿਹੜੀਆਂ ਮਿਆਰੀ ਵਸਤੂਆਂ ਨੇ ਉਹ ਵਰਤੀਆਂ ਜਾਣ ਔਰ ਸਾਫ ਸਫਾਈ ਦਾ ਖਾਸ ਕਰਕੇ ਖਿਆਲ ਰੱਖਿਆ ਜਾਏ ਤਾਂ ਕਿ ਸਾਡੀ ਸਭ ਦੀ ਉੱਥੇ ਸੇਵਾ ਕਰਨ ਵਾਲਿਆਂ ਦੀ ਔਰ ਲੰਗਰ ਛਕਣ ਵਾਲਿਆਂ ਦੀ ਜਿਹੜੀ ਸਿਹਤ ਹੈ ਉਹ ਬਿਲਕੁਲ ਨਰੋਈ ਅਤੇ ਤੰਦਰੁਸਤ ਰਹੇ ਹੋਰਲਾ ਮਹਰਲਾ ਗੁਰੂ ਦਾ ਬਖਸ਼ਿਆ ਹੋਇਆ ਤਿਉਹਾਰ ਹੈ ਔਰ ਬੜੀਆਂ ਸੰਗਤਾਂ ਉੱਥੇ ਸੇਵਾ ਕਰਦੀਆਂ ਨੇ ਕੋ ਲੰਗਰਾਂ ਦੀ ਸੇਵਾ ਕਰਦਾ ਕੋ ਜੋੜਿਆਂ ਦੀ ਸੇਵਾ ਕਰਦਾ ਕੋਈ ਟ੍ਰਾਂਸਪੋਰਟ ਦੀ ਸੇਵਾ ਕਰਦਾ ਹੈ ਕੋਈ ਮੈਡੀਕਲ ਦੀ ਸੇਵਾ ਕਰਦਾ ਹੈ ਔਰ ਬਹੁਤ ਸੰਗਤਾਂ ਚਾਹ ਤੇ ਸ਼ਰਦਾ ਦੇ ਨਾਲ ਲਤਮਸਤਕ ਹੋਣ ਵਾਸਤੇ ਲੱਖਾਂ ਦੀ ਗਿਣਤੀ ਵਿੱਚ ਜਾਂਦੀਆਂ ਦੇਸ਼ ਵਿਦੇਸ਼ ਤੋਂ ਸੰਗਤਾਂ ਪਹੁੰਚਦੀਆਂ ਹਨ ਦੇਸ਼ ਵਿਦੇਸ਼ ਦਾ ਮੀਡੀਆ ਉੱਥੇ ਪਹੁੰਚਦਾ ਪਰ ਇੱਕ ਬੇਨਤੀ ਹਰ ਵਾਰ ਕੀਤੀ ਜਾਂਦੀ ਹੈ ਔਰ ਇੱਕ ਸੰਗਤ ਦੇ ਵਿੱਚ ਬੜੀ ਵੱਡੀ ਇਸ ਗੱਲ ਦੀ ਸ਼ਿਕਾਇਤ ਵੀ ਹੈ ਕਿ ਜਿਹੜੇ ਹੁੱਲੜ ਬਾਅਦ ਸਾਡੇ ਵੀਰ ਸਾਡੇ ਬੱਚੇ ਨੌਜਵਾਨ ਮੋਟਰਸਾਈਕਲਾਂ ਤੇ ਛੱਡ ਕੇ ਤਿੰਨ ਤਿੰਨ ਚਾਰ ਚਾਰ ਜਣੇ ਮੋਟਰਸਾਈਕਲਾਂ ਦੇ ਸਲੈਂਸਰ ਲਾ ਕੇ ਉਹਨਾਂ ਦੇ ਪਟਾਕੇ ਪਾਉਂਦੇ ਹੋਏ ਜਾਂ ਟਰੈਕਟਰਾਂ ਦੇ ਉੱਤੇ ਵੱਡੇ ਵੱਡੇ ਸਪੀਕਰ ਲਾ ਕੇ ਉੱਚੀ ਆਵਾਜ਼ ਵਿੱਚ ਜਿਹੜਾ ਸ਼ੋਰ ਪ੍ਰਦੂਸ਼ਣ ਹੈ ਉਹ ਕਰਦੇ ਹੋਏ ਉਹ ਲੜਬਾਜੀ ਕਰਦੇ ਹੋਏ ਆਨੰਦਪੁਰ ਸਾਹਿਬ ਜਾਂਦੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਇਸ ਤੋਂ ਗਰੇਜ ਕਰੋ ਕਿਉਂਕਿ ਕਈ ਵਾਰ ਉਸ ਹੁੱਲੜਬਾਜੀ ਵਿੱਚ ਬਹੁਤ ਕੀਮਤੀ ਜਾਨਾਂ ਚਲੀਆਂ ਜਾਂਦੀਆਂ ਨੇ ਲੋਕਾਂ ਦੇ ਜਵਾਨ ਪੁੱਤ ਬੱਚੇ ਕਈ ਵਾਰ ਐਕਸੀਡੈਂਟ ਹੋ ਕੇ ਜਾਂ ਕਿਸੇ ਕਾਰਨ ਕਰਕੇ ਮੌਤ ਦੇ ਮੂੰਹ ਵਿੱਚ ਜਾ ਪੈਂਦੇ ਨੇ ਔਰ ਲੋਕਾਂ ਨੂੰ ਪਰੇਸ਼ਾਨੀ ਵੀ ਹੁੰਦੀ ਹੈ ਕਈ ਲੋਕ ਇਹਨਾਂ ਚੀਜ਼ਾਂ ਦੇ ਵਿੱਚ ਜ਼ਖਮੀ ਵੀ ਹੋ ਜਾਂਦੇ ਨੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਾਵਨ ਤਿਉਹਾਰ ਤੇ ਕਿਸੇ ਪ੍ਰਕਾਰ ਦੀ ਕੋਈ ਵੀ ਉਲੜਬਾਜੀ ਨਾ ਕਰਕੇ ਚਲਕੇ ਤਰਪਾਸ਼ਾ ਦੀਆਂ ਖੁਸ਼ੀਆਂ ਦੇ ਪਾਤਰ ਬਣੀਏ ਔਰ ਲੰਗਰ ਲਾਉਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਕੋਈ ਵੀ ਐਸਾ ਮਟੀਰੀਅਲ ਲੰਗਰ ਦੇ ਵਿੱਚ ਨਾ ਵਰਤਿਆ ਜਾਏ ਜਿਸ ਕਾਰਨ ਕਰਕੇ ਜਿਹੜਾ ਵਾਤਾਵਰਣ ਹੈ ਪਰ ਦੂਸ਼ਤ ਹੋਵੇ ਵਾਤਾਵਰਣ ਪ੍ਰਦੂਸ਼ਿਤ ਨਹੀਂ ਕਰਨਾ ਜਿਹੜੇ ਡਿਸਪੋਜ਼ੇਬਲ ਦੇ ਵਰਤਨ ਕਰਨੇ ਹੈ ਉਹ ਉਹ ਡਿਸਪੋਜ਼ੇਬਲ ਵਰਤਿਆ ਜਾਏ ਕਿ ਜਿਸ ਤੇ ਵਰਤਨ ਦੇ ਨਾਲ ਕੋਈ ਜਿਹੜਾ ਧਰਤੀ ਦਾ ਜਿਹੜਾ ਵਾਤਾਵਰਣ ਹੈ ਉਹ ਖਰਾਬ ਨਾ ਹੋਵੇ ਔਰ ਲੰਗਰਾਂ ਦੇ ਵਿੱਚ ਜਿਹੜੀਆਂ ਮਿਆਰੀ ਵਸਤੂਆਂ ਨੇ ਉਹ ਵਰਤੀਆਂ ਜਾਣ ਔਰ ਸਾਫ ਸਫਾਈ ਦਾ ਖਾਸ ਕਰਕੇ ਖਿਆਲ ਰੱਖਿਆ ਜਾਏ ਤਾਂ ਕਿ ਸਾਡੀ ਸਭ ਦੀ ਉਥੇ ਸੇਵਾ ਕਰਨ ਵਾਲਿਆਂ ਦੀ ਔਰ ਲੰਗਰ ਛਕਣ ਵਾਲਿਆਂ ਦੀ ਜਿਹੜੀ ਸਿਹਤ ਹੈ ਉਹ ਬਿਲਕੁਲ ਰੋਈ ਅਤੇ ਤੰਦਰੁਸਤ